ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤੋਕੜ ਗਾਵਾਂ ਇੱਕ ਵੱਛੀ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹਰਦੀਪ ਸਿੰਘ, ਪਿੰਡ ਭਦੌੜ, ਜ਼ਿਲ੍ਹਾ Barnala, ਤਹਿਸੀਲ ਤਪਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਜੀ।
ਛਿਹੱਤਰ ਪੰਜ ਅਠੱਤਰ ਚੌਦਾਂ ਅੱਠ ਬਿਆਸੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਕਿਹੜਾ ਸੂਆ ਸੂਈ ਪਿਆ?
ਇਹ ਡਾਕਟਰ ਸੂਈ ਦਾ ਦੂਜਾ ਸੂਆ ਗਾ।
ਹਾਂਜੀ।
ਸੂਈ ਨੂੰ ਵੀ ਇਹਨੂੰ ਟਾਈਮ ਢਾਈ ਮਹੀਨੇ ਹੀ ਹੋਏ। ਆਪਾਂ ਸੱਚ ਦੱਸਾਂਗੇ ਜਿਹੜੀ ਗੱਲ ਆ।
ਠੀਕ ਆ।
ਇਹਨੇ ਤੇਈ ਚੌਵੀ ਕਿਲੋ ਦੁੱਧ ਸੀ, ਇਹਨੂੰ ਹੋ ਗਈ ਸੀ ਮਟੈਟਸ, ਉਹਦੇ ਟੀਕੇ ਲੱਗਣ ਕਾਰਨ ਅੱਜ ਇਹਦੇ ਥੱਲੇ ਛੇ ਕਿਲੋ ਦੁੱਧ ਆ।
ਠੀਕ ਆ। ਠੀਕ ਹੈ ਜੀ। ਠੀਕ ਆ।
ਆ ਜਿਹੜੀ ਗੰਢ ਬਣੀ ਵੀ ਉਸੇ ਕਰਕੇ ਬਣੀ ਵੀ ਆ। ਭਾਅ ਵੀ ਇਹਦਾ ਛੋਟਾ ਹੀ ਆ, ਵੀ ਜੇ ਕਿਸੇ ਨੇ ਦੁੱਧ ਪੀਣ ਨੂੰ ਲੈ ਲਈ। ਠੀਕ ਆ, ਸੱਤ ਹਜ਼ਾਰ ਰੁਪਏ ਦੀ ਬੈਠ ਦੇ ਦਾਂਗੇ।
ਹੂੰ, ਠੀਕ ਆ ਬਾਈ। ਖੋਲਿਓ ਬਾਈ ਤੋਰਿਓ। ਸੱਤ ਹਜ਼ਾਰ ਰੁਪਿਆ ਮੁੱਲ ਆ, ਮਾਨਦਾਨ ਜ਼ਰੂਰ ਹੋ ਜੂ। ਛੇ ਲੀਟਰ ਦੁੱਧ ਆ ਬਾਈ ਦੋਨੇ ਡੰਗਾਂ ਦਾ।
ਹਾਂ, ਦੋਨੇ ਤੇ ਦੁੱਧ ਹੋਰ ਵੀ ਵੱਧ ਜਾਂਦੇ, ਉਹ ਬੰਦੇ ਨੇ ਜੀ ਜਾ ਹੀ ਨਹੀਂ ਪਿਆ ਜਦੋਂ ਖਰਾਬ ਹੋ ਗਏ।
ਠੀਕ ਹੈ। ਊਂ ਥਣ ਸਹੀ, ਊਂ ਥਣ ਸਹੀ ਹੈ।
ਹਾਂ, ਥਣ ਦੁੱਧ ਆਉਂਦਾ ਜ਼ਰੂਰ ਆ, ਥੋੜਾ ਘੱਟ ਆਉਂਦਾ ਦੋ ਚੋਂ ਮੂਹਰਲਿਆਂ ਚੋਂ।
ਹੂੰ, ਅੱਛਾ ਅੱਛਾ। ਹੂੰ, ਜਿੱਧਰਲੀ ਸਾਈਡ ਪਾਸਾ ਆ ਹਨਾ, ਜਿੱਧਰ ਗੰਢ ਜੇ ਉਧਰ ਥੋੜਾ ਜਿਹਾ ਘੱਟ ਆਉਂਦਾ ਵਾ।
ਹਾਂ, ਨਹੀਂ ਉਧਰ ਵੱਧਦਾ, ਦੂਜੇ ਪਾਸੇ ਘੱਟ ਆ।
ਅੱਛਾ, ਦੂਜੇ ਪਾਸੇ।
ਉਹ ਬਈ ਗੱਲ ਇਹ ਉਹ ਆ ਡਾਕਟਰ, ਨਹੀਂ ਇਹ ਜੀ ਫੜਾਉਂਦਾ ਵੀ ਕਿਹੜਾ।
ਹੂੰ, ਠੀਕ ਆ। ਮੁੱਲ ਜਮਾ ਜਾਇਜ਼ ਆ ਬਾਈ, ਸੱਤ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਆਰਡਰ ਬਾਈ ਨੇੜ ਤੋਂ ਚੈੱਕ ਕਰ ਲਓ। ਥੋੜੀ ਜਿਹੀ ਬਾਈ ਕਹਿੰਦਾ ਮਸਟੈਡਸ ਹੋ ਗਈ ਸੀ, ਉਹਦਾ ਕਰਕੇ ਪ੍ਰੋਬਲਮ ਆ ਗਈ। ਦੁੱਧ ਬਹੁਤ ਚੰਗਾ ਸੀ ਬੈਠ ਥੱਲੇ।
ਹਾਂ, ਇਹ ਇਹ ਕੱਲੀ ਤੋਕੜ ਆ ਡਾਕਟਰ, ਇਹ ਆਪਾਂ ਚੋਈ ਨਹੀਂ, ਆਪਣੇ ਕੋਲੇ ਅੱਜ ਤੜਕਿਓਂ ਆਈ ਆ।
ਅੱਗੇ ਵੀਰੇ ਦੋ ਨੰਬਰ ਤੇ। ਹੂੰ, ਠੀਕ ਹੈ ਬਾਈ।
ਆਪਾਂ ਉਹ ਬੰਦੇ ਨੇ ਦੱਸਿਆ ਸੱਤ ਕਿਲੋ, ਆਪਾਂ ਤਾਂ ਪੰਜ ਮੰਨਿਆ, ਆਪਾਂ ਤਾਂ ਕੱਲੀਆਂ ਧਾਰਾਂ ਤੇ ਲਿਆਂਦੀ ਆ, ਇੱਕ ਪੈਸੇ ਦੀ ਗਾਰੰਟੀ ਨਹੀਂ।
ਅੱਛਾ, ਠੀਕ ਹੈ। ਹੂੰ,
ਗਾਂ ਸੋਹਣੀ ਲੱਗੀ ਦੇਖ, ਬੱਚੀ ਦੀ ਬੂਥ ਵਾਸ, ਠੀਕ ਆ, ਵੱਡੀ ਪਲੀ ਪੁਲੀ ਵੀ ਆ।
ਕਿਆ ਬਾਤ ਹੈ ਯਾਰ ਹਨਾ। ਹੂੰ ਹੂੰ
ਆਪਣੀ ਇੱਕ ਪੈਸੇ ਦੀ ਗਾਰੰਟੀ ਨਹੀਂ, ਆਪਾਂ ਤਾਂ ਥਾਂ ਥਾਂ ਨਾ ਆਪਾਂ ਇਹ ਕਹਿੰਦੇ ਵੀ ਦੋ ਕਿਲੋ ਦੇਊ, ਤਿੰਨ ਦੇਊ, ਜੋ ਵੀ ਦੇਊ ਅਗਲੇ ਨੇ ਆਪਦੇ ਤੇ ਸਮਝਣਾ, ਪਰ ਆਪਾਂ ਨੂੰ ਚੰਗੀ ਲੱਗੀ ਆਪਾਂ ਲੈ ਲਈ।
ਹੂੰ ਹੂੰ, ਥਣ ਤਾਂ ਪਾਸ ਆ,
ਹਾਂ, ਥਣ ਚਾਰੇ ਸਹੀ ਹੈ, ਕਿਸੇ ਚ ਭੂਰ ਨਹੀਂ, ਸ਼ਰਲਾ ਨਹੀਂ, ਗੰਢ ਨਹੀਂ, ਨਾੜ।
ਬਹੁਤ ਠੀਕ ਆ।
ਹਾਂ,
ਥਣ ਪਾਸ ਆ ਬਾਈ, ਦੁੱਧ ਦੀ ਬਾਈ ਕਹਿੰਦਾ ਚਾਹੇ ਤਸੱਲੀ ਆਪਦੀ ਕਰ ਲਈ।
ਕਿਉਂ ਆਇਆ ਨਾ ਉਹ ਸੀਲ ਸਾਊ ਬਥੇਰੀ ਆ।
ਹੂੰ, ਠੀਕ ਆ, ਜਿਵੇਂ ਮਰ।
ਲੈ ਇਹ ਥਣ ਆਪਾਂ ਲੈ ਦਿਖਾਈ ਦਿੰਨੇ ਆ, ਲੈ
ਹੂੰ, ਲੈ। ਚਵਾਈ ਬਹੁਤ ਚੰਗੀ ਹੈ ਯਾਰ ਹਨਾ।
ਬਾਹਲੀ ਚੰਗੀ ਆ, ਲੈ
ਹੂੰ, ਲੈ ਕਿਆ ਬਾਤ ਆ ਬਾਈ।
ਨਾਲੇ ਖੁੱਲੀ ਛੱਡੀ ਵੀ ਉਵੇਂ ਖੜੀ ਆ। ਆ ਦੇਖ ਲੈ, ਸੀਲ ਬਥੇਰੀ ਆ।
ਠੀਕ ਆ ਬਾਈ, ਹਾਂ ਖੁੱਲੀ ਛੱਡੀ ਵੀ ਆ, ਲੈ ਕਿਆ ਬਾਤ ਆ।
ਇਹ ਆਪਾਂ ਲਈ ਸੀ
ਫੇਸ ਫੇਸ ਬੜਾ ਪਿਆਰਾ ਹਨਾ।
ਬੈੜ ਪਹਿਲੇ ਸੂਏ ਸੂਈ ਸੀ, ਇਹ ਰਹੀ ਨਹੀਂ, ਨਹੀਂ ਕਿਹੜਾ ਫੜਾਉਂਦਾ ਏਡੀ ਬੈੜ ਦੀ ਦੀ ਗੱਭਣ ਹੋ ਗਈ।
ਹੂੰ, ਰਹੀ ਨਹੀਂ, ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਫਿਰ ਇਹਦਾ?
ਇਹ ਬਾਈ ਹਜ਼ਾਰ ਰੁਪਏ ਦੀ ਦੇਵਾਂਗੇ ਡਾਕਟਰ।
ਬਾਈ ਹਜ਼ਾਰ ਦੀ, ਮਾਨਤਾਨ ਹੋ ਜੂ।
ਹਾਂ, ਛੋੜ ਛੱਪਾ ਕਰ ਦਾਂਗੇ।
ਠੀਕ ਆ,
ਬੈਠ ਦੀ ਤੋਰ ਤਾਰ ਦੇਖ ਤੂੰ ਯਾਰ, ਮੂੰਹ ਮਾ ਦੇਖ ਲੈ।
ਬਾਈ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊ।
ਹੂੰ ਹੂੰ
ਸਨੱਖ ਬਣਾ ਬਹੁਤ ਆ ਯਾਰ ਬੈਠ ਤੇ ਨਾ। ਹੂੰ, ਅੱਗੇ ਵੱਛੀ ਜੀ, ਕਿੰਨੀ ਕੁ ਉਮਰ ਹੈ ਜੀ?
ਇਹ ਬਾਈ ਦੋ ਦੰਦ ਹੋ ਕੇ ਚਾਰ ਦੰਦ ਹੋ ਗਈ, ਪੰਜ ਮਹੀਨਿਆਂ ਦੀ ਗੱਭਣ ਸੀ, ਬੱਚਾ ਛੱਟ ਗਈ।
ਅੱਛਾ ਜੀ।
ਬੰਦੇ ਨੇ ਸਾਂਭੀ ਨਹੀਂ, ਜਦੋਂ ਬੱਚਾ ਛੱਟ ਗਈ ਮਗਰ ਗਾਉਂ ਵਾਲਿਆਂ ਨੇ ਕੱਟ ਲਾ ਲਈ।
ਅੱਛਾ।
ਦੋਨੋਂ ਕੁਛ ਇਕੱਠਾ ਕਰਤਾ ਇਹਦਾ। ਆ ਦੇਖ ਹਜੇ ਇਹ ਵੱਛੀ ਦੀ ਬਰੀਡ ਦੇਖ, ਫੇਸ ਕੁਆਲਿਟੀ।
ਹੂੰ, ਫੇਸ ਬੜਾ ਚੰਗਾ ਹਨਾ।
ਹਾਂ, ਇਹ ਚਾਰ ਦੰਦ ਪੂਰੇ ਰਲਾਏ ਨਹੀਂ ਆ, ਦੇਖ ਬਰਾਬਰ ਕੀਤੇ ਨਹੀਂ ਹਜੇ।
ਚਾਰ ਦੰਦ ਹੋ ਗਏ। ਹੂੰ, ਸਹੀ ਗੱਲ ਆ ਜੀ, ਚੱਕਦੀ ਆ,
ਠੀਕ ਆ, ਵੱਛੀ ਜਾਤ ਵਾਲੀ ਸੀ, ਕੱਦ ਕਾਠ ਵਾਲੀ ਸੀ, ਕਿੱਟ ਲਾਉਣ ਕਾਰਨ ਇਹ ਲਿੱਸੀ ਹੋਈ ਵੀ ਹੈ।
ਲੱਸੀ ਹੋਈ ਵੀ ਆ।
ਹਾਂ,
ਖੋਲਿਓ ਬਾਈ ਮਾੜੀ, ਤੋਰ ਦੋ। ਕੀ ਮੁੱਲ ਆ ਫਿਰ ਜਾਇਜ਼ ਦਾ?
ਇਹ ਦਸ ਹਜ਼ਾਰ ਦੀ ਦੇ ਦਾਂਗੇ ਜੀ, ਮਾਣ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ। ਠੀਕ ਆ, ਦਸ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ।
ਇਹ ਥੋੜੀ ਜਿਹੀ ਭੱਜੂ ਡਾਕਟਰ।
ਕੋਈ ਨੀ, ਬਸ ਮਾੜੀ ਤੋਰ ਦੋ। ਤੋਰਾ ਤਾਰਾ ਚੈੱਕ ਕਰੋ ਬਾਈ ਬੈਠ ਦਾ। ਜਿਹੜੀ ਗੱਲ ਸੀ ਬਾਈ ਨੇ ਦੱਸਤੀ ਹਨਾ, ਤੇ ਮੁੱਲ ਇਹਦਾ ਦਸ ਹਜ਼ਾਰ ਰੁਪਿਆ ਮਾਨਤਾਨ ਜ਼ਰੂਰ।
ਆ ਦੇਖ ਤੋਰਤਾਰ ਸਹੀ ਆ, ਹੁਣ ਇਹਦਾ ਮੂੰਹ ਦੇਖ ਲੈ।
ਹੂੰ, ਫੇਸ ਬੜਾ ਚੰਗਾ ਨਾ।
ਵੱਛੀ ਬਹੁਤ ਜ਼ਿਆਦਾ ਚੰਗੀ ਸੀ, ਫਾਰਮ ਦੀ ਗੱਲ ਕਰ ਲੱਗ ਗਈ ਮਾੜੇ ਬੰਦੇ ਦੇ ਹੱਥ ਗਈ, ਬਸ ਇਹਦੇ ਵੀ ਨਹੀਂ।
ਠੀਕ ਹੈ ਜੀ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾ ਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।